ਸਬ ਸਟੇਸ਼ਨ ਬਿਜਲੀ ਘਰ ਟਾਊਨ ਹਾਲ ਵਿਖੇ ਬਾਬਾ ਵਿਸ਼ਵਕਰਮਾ ਜੀ ਦਾ ਪੂਜਨ ਕੀਤਾ ਗਿਆ। AV Punjab News ਦੀ ਖਾਸ ਰਿਪੋਰਟ।
ਅੱਜ ਸਰ ਜੀ ਵਿਸ਼ਵਕਰਮਾ ਪੂਜਾ ਕੀਤੀ, ਕੀ ਕਹਿਣਾ?
ਅੱਜ ਹਮੇਸ਼ਾ ਹਰ ਸਾਲ ਦੀ ਤਰ੍ਹਾਂ ਟਾਊਨ ਹਾਲ ਵਿਖੇ ਵਿਸ਼ਵਕਰਮਾ ਡੇ ਦੀ ਪੂਜਾ ਕੀਤੀ ਗਈ, ਜਿਸ ਵਿੱਚ ਸਾਡੇ ਸਾਥੀ ਲਾਈਨਮੈਨ ਅਜੇ ਕੁਮਾਰ ਜੀ, ਬਲਦੇਵ ਰਾਜ ਜੀ, ਬਿਸ਼ਨ ਲਾਲ, ਸਤਪਾਲ ਜੀ ਸਾਰੇ ਹਾਜ਼ਰ ਹੋਏ ਤੇ ਐਸਡੀਓ ਸਾਹਿਬ ਕੁਛ ਵੀ ਰੁਝੇਵੇਂ ਕਰਕੇ ਨਹੀਂ ਆ ਸਕੇ। ਵਿਸ਼ਵਕਰਮਾ ਡੇ ਦੀ ਬਹੁਤ ਬਹੁਤ ਵਧਾਈ ਹੋਵੇ।
ਅੱਜ ਸਰ ਜੀ ਵਿਸ਼ਵਕਰਮਾ ਪੂਜਾ ਕੀਤੀ, ਕੀ ਕਹਿਣਾ ਚਾਹੁੰਦੇ?
ਬਾਬਾ ਵਿਸ਼ਵਕਰਮਾ ਦਾ ਅੱਜ ਦਿਨ ਹੈ। ਅੱਜ ਦੇ ਦਿਨ ਸ੍ਰਿਸ਼ਟੀ ਦੇ ਰਚੇਤਾ ਬਾਬਾ ਵਿਸ਼ਵਕਰਮਾ ਜੀ ਨੇ ਜਿਹੜੇ ਕਿਰਤੀ ਲੋਕਾਂ ਵਾਸਤੇ, ਕਿਰਤੀ ਲੋਕਾਂ ਦੇ ਜਨਮਦਾਤਾ ਉਹੀ ਹੋਏ ਆ, ਜਿਨ੍ਹਾਂ ਦਾ ਅੱਜ ਤਿਉਹਾਰ ਅਸੀਂ ਮਨਾ ਰਹੇ ਹਾਂ ਸ਼੍ਰੀ ਅਰੁਣ ਕੁਮਾਰ ਜਈ ਦੀ ਯੋਗ ਅਗਵਾਈ ਦੇ ਵਿੱਚ। ਸਾਰਾ ਸਟਾਫ ਹੁਸੈਨਪੁਰੇ ਦਾ, ਟਾਊਨ ਹਾਲ ਦਾ ਅੱਜ ਮਨਾ ਰਹੇ ਆ।
ਕਿਰਤੀਆਂ ਵੱਲੋਂ।
ਵਿਸ਼ਵਕਰਮਾ ਦੇ ਲੱਖ ਲੱਖ ਵਧਾਈ।
ਕਿਰਤੀਆਂ ਵੱਲੋਂ ਬਾਬਾ ਵਿਸ਼ਵਕਰਮਾ ਦੇ ਦਿਨ ਦੇ ਲੱਖ ਲੱਖ ਵਧਾਈ ਹੋਵੇ।
ਵਧਾਈ।